ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ, ਸਮਾਜ ਸੇਵਕਾਂ ਦੇ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ, ਜਿੱਥੇ ਭਾਰੀ ਨੁਕਸਾਨ ਹੜ੍ਹ ਪੀੜਤਾਂ ਦਾ ਹੋਇਆ। ਲਗਾਤਾਰ ਲਗਭਗ ਜਿਹੜਾ ਵੱਡੇ ਪੱਧਰ ਤੇ ਵਿਨਾਸ਼ ਕਹਿ ਸਕਦੇ ਹਾਂ, ਵੱਡੇ ਪੱਧਰ ਤੇ ਨੁਕਸਾਨ ਕਹਿ ਸਕਦੇ ਹਾਂ ਜਿਹੜਾ ਹੋਇਆ ਸੀਗਾ। ਜਿੰਨੀ ਯੋਗ ਸਮਾਜ ਸੇਵਕ ਹੈਗੇ ਨੇ ਜਿਹੜੀ ਬਾਂਹ ਫੜਨ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਮਦਦ ਕੀਤੀ ਗਈ, ਤਿੰਨ ਪਰਿਵਾਰਾਂ ਦੀ ਮਦਦ ਕੀਤੀ ਗਈ। ਦੇਖ ਸਕਦੇ ਹੋ ਕਿ ਇੱਕ ਬੰਡਾਲੇ ਪਰਿਵਾਰ ਦਾ ਜਿਹੜਾ ਮੱਝ ਦਾਨ ਕੀਤੀ ਗਈ, ਕਿਉਂਕਿ ਉਹਨਾਂ ਦਾ ਜਿਹੜਾ ਇੱਕ ਪਸ਼ੂ, ਜਿਹੜਾ ਦੁਧਾਰੂ ਪਸ਼ੂ ਸੀਗਾ, ਉਹ ਇਸ ਹੜ੍ਹ ਦੀ ਲਪੇਟ ਦੇ ਵਿੱਚ ਨੁਕਸਾਨਿਆ ਗਿਆ ਸੀਗਾ। ਇੱਕ ਬਾਣਾ ਵਾਲੇ ਦਾ ਪਰਿਵਾਰ ਹੈਗਾ ਜਿਨ੍ਹਾਂ ਨੂੰ ਇੱਕ ਮੱਝ ਅਰਪਿਤ ਕੀਤੀ ਗਈ ਹੈ। ਸੋ ਇਹ ਸਾਰਾ ਵੱਡਾ ਉਪਰਾਲਾ ਹੈਗਾ ਪੀਪੀ ਸੁਖਵਿੰਦਰ ਜੀ ਦਾ। ਸਾਰੀ ਆਪਾਂ ਗੱਲਬਾਤ ਵੀ ਇਹਨਾਂ ਨਾਲ ਕਰਾਂਗੇ ਕਿਸ ਤਰ੍ਹਾਂ ਦਾ ਉਪਰਾਲਾ ਰਿਹਾ। ਦੇਖ ਸਕਦੇ ਹੋ ਤਸਵੀਰਾਂ, ਲਗਾਤਾਰ ਜਿਹੜੀਆਂ ਮੱਝਾਂ ਹੱਥੀਆਂ ਦੇ ਵਿੱਚ ਭਰ ਭਰ ਕੇ ਜਿਹੜੀਆਂ ਭੇਟ ਕੀਤੀਆਂ ਗਈਆਂ ਨੇ। ਪਰਿਵਾਰਕ ਮੈਂਬਰ ਉਸ ਸਮੇਂ ਮੌਜੂਦ ਸੀਗੇ, ਉਹਨਾਂ ਨੂੰ ਜਿਹੜਾ ਵਾਂਗਡੋਰ ਉਹਨਾਂ ਦੇ ਹੱਥ ਵਿੱਚ ਦਿੱਤੀ ਗਈ ਹੈ। ਸੋ ਸਾਡੇ ਨਾਲ ਪੀਪੀ ਸੁਖਵਿੰਦਰ ਜੀ ਵੀ ਮੌਜੂਦ ਹੈਗੇ ਨੇ, ਗੱਲਬਾਤ ਕਰਾਂਗੇ ਜਿਹੜੇ ਅੱਗੇ ਉਪਰਾਲੇ ਕਿਸ ਤਰ੍ਹਾਂ ਰਹਿਣਗੇ, ਜਿਹੜਾ ਅੱਜ ਜਿਹੜਾ ਨੇਕ ਕੰਮ ਕੀਤਾ ਗਿਆ, ਨੇਕ ਕਾਰਜ ਕੀਤਾ ਗਿਆ। ਸਰ, ਅੱਗੇ ਕਿਸ ਤਰ੍ਹਾਂ ਕਾਰਜ ਰਹਿਣਗੇ, ਕਿਸ ਤਰ੍ਹਾਂ ਜਿਹੜੀ ਅੱਜ ਪੁਸ਼ਟੀ ਕੀਤੀ ਗਈ, ਅੱਜ ਪਰਿਵਾਰਾਂ ਤੱਕ ਪਹੁੰਚ ਕੀਤੀ ਗਈ?
ਦੇਖੋ ਵੀਰ, ਇਹ ਸਾਨੂੰ ਸੁਖਵੀਰ ਨੂੰ ਫੋਨ ਆਏ ਸੀਗੇ, ਕਿਉਂਕਿ ਆਹ ਏਰੀਆ ਕਾਫੀ ਪ੍ਰਭਾਵਿਤ ਹੋਇਆ ਸੀ, ਆਪਾਂ ਨੂੰ ਪਤਾ ਸੀ ਪਾਣੀ ਜਿਹੜਾ ਕਿਉਂ ਤੁਹਾਡਾ ਏਰੀਆ ਵੀ ਤੁਹਾਨੂੰ ਤਾਂ ਪਤਾ ਹੀ ਹੈ।
ਹਾਂਜੀ ਹਾਂਜੀ।
ਤੇ ਇੱਕ ਵੀਰ ਦਾ ਮੈਂ ਫਰੀਦਕੋਟ ਤੋਂ ਫੋਨ ਆਇਆ ਸੀਗਾ, ਉੱਧਰਲੇ ਪਿੰਡ ਟਹਿਣਾ ਉਹਨਾਂ ਦਾ ਸ਼ਾਇਦ ਪਿੰਡ ਦੱਸਿਆ ਉਹਨਾਂ ਨੇ, ਉਹਨਾਂ ਦੀਆਂ ਪੰਜ ਗਾਵਾਂ ਮਰ ਗਈਆਂ ਸੀਗੀਆਂ।
ਹਾਂਜੀ, ਟਹਿਣਾ। ਜੀ।
ਤੇ ਸੋ ਇਹ ਤਿੰਨ ਮੱਝਾਂ ਅੱਜ ਆਪਾਂ ਇੱਕ ਮੇਰੇ ਵੀਰ ਵੱਲੋਂ, ਤੁਹਾਨੂੰ ਪਹਿਲਾਂ ਦੱਸਿਆ ਜਿਵੇਂ ਆਸਟ੍ਰੇਲੀਆ ਤੋਂ, ਉਹਨਾਂ ਵੱਲੋਂ ਇਹ ਸਾਡਾ ਕੁਛ ਨਹੀਂ ਆ, ਮੈਂ ਕਿਹਾ ਸਾਡੀ ਸਿਰਫ ਇੱਕ ਵੀਡੀਓ ਆ, ਉਹ ਅਸੀਂ ਬਣਾ ਕੇ ਪਾ ਦੇਣੀ ਆ, ਸਾਡਾ ਹੋਰ ਕੁਛ ਨਹੀਂ ਹੈਗਾ।
ਹਾਂ ਜੀ, ਜੀ ਜੀ ਜੀ। ਠੀਕ ਹੈ ਜੀ। ਜੀ। ਜੀ।
ਇਹ ਭੇਜਣਾ ਵੀਰ ਆ, ਉਹਨਾਂ ਭੇਜਤੇ, ਜਿਹਨਾਂ ਲੋੜ ਸੀ ਉਹਨਾਂ ਤੱਕ ਪਹੁੰਚ ਗਈ ਆ ਜੀ।
ਜੀ ਜੀ, ਠੀਕ ਹੈ ਜੀ, ਧੰਨਵਾਦ ਕੀਤਾ ਗਿਆ। ਚਲੋ ਹੰਝੂ ਪੂੰਝਣ ਦੀ ਕੋਸ਼ਿਸ਼ ਕੀਤੀ ਗਈ ਜੀ।
ਤਾਂ ਜਿੰਨਾ ਕੁ ਆਪਾਂ ਜ਼ਿਆਦਾ ਤਾਂ ਖੈਰ ਜਿੰਨਾ ਨੁਕਸਾਨ ਨਹੀਂ ਕਰਵਾ ਸਕਦੇ ਨਾ, ਭਰਪਾਈ ਕਰਵਾਉਣੀ ਬਹੁਤ ਮੁਸ਼ਕਲ ਆ, ਬਹੁਤ ਵੱਡੇ ਨੁਕਸਾਨ ਲੋਕਾਂ ਦਾ ਹੋਇਆ।
ਜੀ ਜੀ। ਜੀ ਜੀ।
ਹਲਕਾ ਜਿਹਾ ਕਹਿ ਲਓ ਕਿ ਇੱਕ ਤਿਲ ਭਰ ਜਿੰਨਾ ਕੁ ਕੋਸ਼ਿਸ਼ ਕੀਤੀ ਕਰਵਾਉਣ ਦੀ, ਤੇ ਆਪਾਂ ਕਹਿ ਕੇ ਕੋਈ ਕਰਵਾਤੀ, ਅਸੀਂ ਨਹੀਂ ਕੀਤੀ, ਕਿਉਂਕਿ ਮੈਂ ਕਹਾਂ ਐਵੇਂ ਕਿ ਮੈਂ ਕਰਤੀ ਜਾਂ ਆਪਣੇ ਵੱਲੋਂ ਕੁਛ ਰਸੀਦ ਪਾੜਦੀ, ਨਹੀਂ।
ਜੀ ਜੀ। ਜੀ ਜੀ।
ਇਹ ਜਿਨ੍ਹਾਂ ਵੀਰਾਂ ਵੱਲੋਂ ਸੀ, ਆਪਾਂ ਹਮੇਸ਼ਾ ਉਹਨਾਂ ਵੀਰਾਂ ਦਾ ਨਾਮ ਲੈ ਕੇ ਕਰਦੇ ਹੁੰਦੇ ਆ, ਤੇ ਉਹ ਮੈਨੂੰ ਪਤਾ ਤੇ ਜਾਂ ਉਹ ਪਰਿਵਾਰ ਨੂੰ ਜਾਂ ਉਸ ਇਨਸਾਨ ਨੂੰ ਪਤਾ ਜਿਹਨੇ ਕੀਤਾ।
ਜੀ ਜੀ। ਜੀ ਜੀ, ਬਹੁਤ ਬਹੁਤ ਧੰਨਵਾਦ। ਸੁਖਵੀਰ, ਲਗਾਤਾਰ ਤੁਸੀਂ ਏਰੀਏ 'ਚ ਬਣੇ ਰਹੇ ਹੋ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਹੈਗੇ ਨੇ ਅੱਜ? ਚਲੋ ਬਾਂਹ ਵੀ ਫੜੀ ਤੁਸੀਂ ਕਈ ਪਰਿਵਾਰਾਂ ਦੀ, ਅੱਗੇ ਕਿਸ ਤਰ੍ਹਾਂ ਰਹੂਗਾ ਜੀ?
ਅੱਗੇ ਸਾਰੀਆਂ ਆਪਣੀਆਂ ਸੰਸਥਾਵਾਂ ਜਿਹੜਾ ਸਰ ਪੀਪੀ ਸੁਖਵਿੰਦਰ ਥਰੂ ਆਪਣਾ ਸਾਰਾ ਇਹਦਾ ਵਰਕ ਚੱਲਦਾ ਪਿਆ।
ਜੀ ਜੀ।
ਸਾਡਾ ਤੇ ਕੰਮ ਆ ਜੀ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰਨਾ।
ਜੀ।
ਮਤਲਬ ਕਿ ਆਪਣਾ ਇੱਕ ਹੁੰਦਾ ਕਿ ਚਲੋ ਬਿਆਨਬਾਜ਼ੀ ਕਰਨੀ, ਆਪਣੀ ਕੋਸ਼ਿਸ਼ ਹੁੰਦੀ ਕਿ ਜਿਹੜਾ ਗਰਾਊਂਡ ਲੈਵਲ ਤੇ ਕੰਮ ਹੋ ਜਾਏ, ਜਿਹੜੀ ਸੇਵਾ ਹੋ ਜਾਵੇ, ਉਹਦੀ ਵੀਡੀਓ ਜਿਹੜੀ ਅਪਲੋਡ ਕਰਕੇ ਲੋਕਾਂ ਤੱਕ ਸੰਦੇਸ਼ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਜਿਹੜੀ ਸੇਵਾ ਗਰਾਊਂਡ ਲੈਵਲ ਤੇ ਸਹੀ ਤਰੀਕੇ ਨਾਲ ਮੁੱਕਦੀ ਹੋਣੀ ਚਾਹੀਦੀ।
ਜੀ। ਜੀ।
ਕੁਝ ਪਰਿਵਾਰ ਕਈ ਵਾਰੀ ਹੁੰਦਾ ਕਿ ਕੁਝ ਪਰਿਵਾਰ ਰਹਿ ਜਾਂਦੇ ਆ, ਅਸੀਂ ਉਹਨਾਂ ਨੂੰ ਲੱਭ ਲੱਭ ਕੇ ਜਿਹੜੀ ਕੋਈ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਕਿਉਂਕਿ ਹੜ੍ਹ ਪੀੜਤ ਇਲਾਕਾ ਬਹੁਤ ਵੱਡਾ, ਆਪਾਂ ਨੂੰ ਪਤਾ ਹੀ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਆਪਾਂ ਨੂੰ ਬੜੇ ਸੰਯਮ ਨਾਲ ਚੱਲਣ ਦੀ ਲੋੜ ਹੈ, ਕਿਉਂਕਿ ਲੰਮਾ ਸਮਾਂ ਆਪਾਂ ਨੂੰ ਸੇਵਾ ਕਰਨ ਦੀ ਲੋੜ ਪਵੇਗੀ।
ਜੀ। ਜੀ ਜੀ।
ਆਨ ਸ਼ਾਨ ਬਾਨ ਆ, ਇਹ ਤੇ ਵਾਹਿਗੁਰੂ ਮਿਹਰ ਰੱਖੇ, ਇਹਦੀ ਬਹੁਤ ਹੀ ਤਰੱਕੀ ਰੱਬ ਇਹਨੂੰ ਦਵੇ, ਕਿਉਂਕਿ ਇਸ ਬੰਦੇ ਦੀ ਇੱਕ ਖਾਸੀਅਤ ਮੈਂ ਦੇਖੀ ਆ, ਇਹ ਕੋਈ ਕਿਸੇ ਦਾ ਵਿਰੋਧ ਨਹੀਂ ਕਰਦਾ, ਕੰਮ ਬਹੁਤ ਹੀ ਦਿਲੋਂ ਜਿੰਨਾ ਹੁੰਦਾ ਦਿਲੋਂ ਕਰਦਾ ਕੰਮ। ਭਾਜੀ ਸੁਖਵਿੰਦਰ ਸਿੰਘ ਆ, ਬਹੁਤ ਵਧੀਆ ਕੰਮ ਕਰ ਰਹੇ ਆ, ਵਾਹਿਗੁਰੂ ਇਹਨਾਂ ਤੇ ਵੀ ਮਿਹਰ ਬਣਾਈ ਰੱਖੇ।
ਠੀਕ ਹੈ, ਮਿਹਰਬਾਨੀ ਜੀ। ਤੇ ਇੱਧਰ ਆਇਓ, ਨੇੜੇ ਆ ਜਾਓ। ਆਪਣਾ
ਪਿੰਡ ਫਰਲਾਵਾ ਜੀ।
ਤੇ ਆਪਣਾ ਕੀ ਪ੍ਰੋਬਲਮ, ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਮੇਰੇ ਕੋਲ 2 ਕਿੱਲੇ ਜ਼ਮੀਨ ਹੈ।
2 ਕਿੱਲੇ। ਝੋਨਾ ਉੱਥੇ ਡੁੱਬ ਗਿਆ ਸਾਰਾ ਹੀ?
ਝੋਨਾ ਮਰ ਗਿਆ ਸਰ।
ਪਰਿਵਾਰ 'ਚ ਆਪਣੇ ਕੌਣ ਕੌਣ?
ਪਰਿਵਾਰ 'ਚ ਤਿੰਨ ਮੇਰੇ ਗੁੱਡੀਆਂ, ਇੱਕ ਮੈਡਮ ਦੇ ਚ ਕੰਮ ਪਈਆਂ ਹੋਇਆ।
ਠੀਕ ਹੈ ਜੀ। ਇੱਕ ਗੁੜੀਆ ਵਿਆਹੀ ਹੋਈ ਹੈ ਜੀ?
ਹਾਂ, ਹੋ ਗਈ ਜੀ।
ਦੋ ਕੁੜੀਆਂ ਰਹਿੰਦੀਆਂ ਨੇ ਮੇਰੇ ਨਾਲ।
ਦੋ, ਹਾਂਜੀ।
ਠੀਕ ਹੈ ਜੀ। ਝੋਨਾ ਤੁਹਾਡਾ 2 ਕਿੱਲੇ ਉਹ ਡੁੱਬ ਗਿਆ, ਠੀਕ ਹੈ।
ਡੁੱਬ ਗਿਆ ਮਾਰਿਆ ਗਿਆ।
ਚਲੋ ਜਿਹੜਾ ਨੁਕਸਾਨ ਹੋ ਗਿਆ, ਪੂਰੀ ਭਰਪਾਈ ਤੇ ਚਲੋ ਆਪਾਂ ਨਹੀਂ ਕਿਸੇ ਤਰੀਕੇ ਨਾਲ ਕਰ ਸਕਦੇ, ਪਰ ਜਿੰਨੀ ਕੁ ਆਪਾਂ ਕੋਸ਼ਿਸ਼ ਸਰ ਪੀਪੀ ਸੁਖਵਿੰਦਰ ਦੇ ਥਰੂ ਆਸਟ੍ਰੇਲੀਆ ਵਾਲੇ ਵੀਰ ਨੇ ਕੀਤੀ ਆ, ਉਹਦਾ ਆਪਣਾ ਧੰਨਵਾਦ ਕਰਨਾ ਬਣਦਾ ਨਾ।
ਵਾਹਿਗੁਰੂ, ਮੈਂ ਕੁਛ ਨਹੀਂ ਕਿੱਥੇ ਆ ਸਕਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਇਹ ਕੰਮ ਨਹੀਂ, ਮਨ ਨਹੀਂ ਖਰਾਬ ਕਰਨਾ, ਜੋ ਹੋ ਗਿਆ ਹੋ ਗਿਆ।
ਹਾਂ,
ਜੋ ਤੁਸੀਂ ਕੀਤਾ ਮੇਰੇ ਲਈ ਬਹੁਤ ਵਧੀਆ
ਨਹੀਂ, ਅਸੀਂ ਨਹੀਂ ਕੀਤਾ ਕਰਨ ਵਾਲਾ ਪਰਮਾਤਮਾ, ਇਹ ਜਰੀਆ ਬਣੇ ਸੀ ਜੋ ਕਿਸੇ ਦੇ ਮਨ 'ਚ ਪਰਮਾਤਮਾ ਹੱਸਦਾ, ਆਪਣੇ ਆਪ ਉਹ ਕਾਰ ਜਿਹੜੇ ਆ ਸਫਲ ਹੋ ਜਾਂਦੇ ਨੇ।
ਮਾ ਕਰੇ ਮੈਂ ਕੁਛ ਨਹੀਂ ਕਹਿ ਸਕਦਾ ਮੇਰੇ ਬਾਰੇ ਤੁਸੀਂ ਕੀ ਸੋਚਿਆ ਤੇ ਕੀ ਕੀਤਾ। ਮੈਂ ਇੱਕ ਸਿਰਫ ਨਾ ਤੁਹਾਡੇ ਹੌਸਲੇ ਜੇ ਨਾਲ ਤੁਹਾਡੇ ਕੋਲੇ ਪਹੁੰਚਾ ਹਾਂ, ਪਰ ਤੁਸੀਂ ਮੇਰੇ ਤੇ ਜਿਹੜਾ ਅਹਿਸਾਨ ਕੀਤਾ
ਇੱਕ ਨਾ ਇਹਨਾਂ ਦੇ ਘਰ ਘੁਰ ਸਾਰੇ ਪਾਟੇ ਸੀ, ਫਿਰ ਉਸ ਹਿਸਾਬ ਨਾਲ ਮੈਂ ਇਹਨਾਂ ਦਾ ਘਰ ਸਾਰਾ ਹੀ ਪਾਟ ਗਿਆ ਸੀ, ਦੋ ਕਮਰੇ।
ਨਹੀਂ
ਨਹੀਂ ਨਹੀਂ, ਕੋਈ ਸਾਹ ਨਹੀਂ, ਕੋਈ
ਬਹੁਤ।
ਨਹੀਂ, ਅੱਛਾ, ਆਹ ਗੱਲ ਨਹੀਂ ਕਹਿਣੀ ਸਾਨੂੰ।
ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਚਲੋ ਠੀਕ ਆ ਪਿਆਰਿਓ, ਹੁਣ ਇਹ ਆਪਾਂ ਇਹਨਾਂ ਨੂੰ ਪਰਮਾਤਮਾ ਜਿਹੜੀਆਂ ਇਹ ਤਿੰਨ ਜੀਵ ਦਿੱਤੇ ਆ, ਮੱਝਾਂ ਆ, ਸੁਵੰਡਣੀਆਂ ਹੋਣ, ਇਹ ਆਪਣੇ ਪਾਲਣ ਚੋਣ, ਅੱਗੇ ਹੋਰ ਫਲਣ ਵਧਣ। ਤੇ ਜਿਹੜੇ ਮੇਰੇ ਵੀਰ ਨੇ ਭੇਜੀ ਆ, ਉਹਦਾ ਵੀਰ ਦਾ ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤਸਵੀਰਾਂ ਤੁਹਾਨੂੰ ਮੱਲਾਂ ਵਾਲੇ ਖਾਸ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਰਦਾਰ ਪੀਪੀ ਸੁਖਵਿੰਦਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਅੱਜ ਤਿੰਨ ਪੀੜਤ ਪਰਿਵਾਰਾਂ ਨੂੰ, ਜੋ ਹੜ੍ਹ ਪੀੜਤ ਪਰਿਵਾਰ ਹੈਗੇ ਨੇ, ਉਹਨਾਂ ਨੂੰ ਜਿਹੜਾ ਤਿੰਨ ਮੱਝਾਂ ਦਿੱਤੀਆਂ ਗਈਆਂ ਨੇ। ਅਲੱਗ-ਅਲੱਗ ਤਿੰਨ ਜਿਹੜੇ ਪੀੜਤ ਪਰਿਵਾਰ ਨੇ, ਅਲੱਗ-ਅਲੱਗ ਦਾਨੀਆਂ ਦੇ ਵੱਲੋਂ ਜਿਹੜਾ ਵੱਡਾ ਸਹਿਯੋਗ ਕੀਤਾ ਗਿਆ ਹੈ। ਸੋ ਇਹ ਸਾਰਾ ਉਪਰਾਲਾ ਪੀਪੀ ਸੁਖਵਿੰਦਰ ਜੀ ਦਾ, ਜਿਸ ਉਪਰਾਲੇ ਸਦਕਾ ਜਿਹੜਾ ਅੱਜ ਪੀੜਤ ਪਰਿਵਾਰਾਂ ਨੂੰ ਮੱਝਾਂ ਮਿਲੀਆਂ ਨੇ, ਕਿਉਂਕਿ ਇਹਨਾਂ ਦੇ ਪਸ਼ੂ ਇਸ ਹੜ੍ਹ ਦੇ ਕਾਰਨ ਨੁਕਸਾਨੇ ਗਏ ਸਨ। ਸੋ ਅੱਜ ਬੜੀ ਕਿਰਪਾ ਹੋਈ ਮਾਲਕ ਦੀ, ਸੋ ਸਮਾਜ ਸੇਵੀਆਂ ਦੀ ਮਦਦ ਦੇ ਨਾਲ ਜਿਹੜਾ ਅੱਜ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਗਈ। ਸੋ ਸਭ ਤੋਂ ਵੱਡੀ ਜਿਹੜੀ ਸੇਵਾ ਕਹਿ ਸਕਦੇ ਹਾਂ, ਉਪਰਾਲਾ ਕਹਿ ਸਕਦੇ ਹਾਂ ਪੀਪੀ ਸੁਖਵਿੰਦਰ ਜੀ ਦਾ। ਸੋ ਸਾਰੀ ਗੱਲਬਾਤ ਵੀ ਕਰਾਂਗੇ। ਦੇਖ ਸਕਦੇ ਹੋ ਕਿ ਪਰਿਵਾਰਾਂ ਨੂੰ ਜਿਹੜਾ ਮੱਝਾਂ ਅਰਪਿਤ ਕੀਤੀਆਂ ਜਾ ਰਹੀਆਂ ਨੇ। ਸੋ ਕੁਝ ਸੂਏ ਵਾਲੀਆਂ ਮੱਝਾਂ ਨੇ, ਕੁਝ ਹਾਲਾ ਸੂਆ ਬਾਕੀ ਹੈਗਾ ਹੈ, ਕੁਛ ਇੱਕ ਦੋ ਦਿਨਾਂ ਤੱਕ ਜਿਹੜਾ ਦੁੱਧ ਦੀ ਉਹਨਾਂ ਦੀ ਜਿਹੜੀ ਕਮੀ ਜਿਹੜੀ ਹੋਈ ਸੀ ਹੜ੍ਹ ਦੇ ਕਾਰਨ, ਜੋ ਦੁਧਾਰੂ ਪਸ਼ੂ ਜਿਹੜੇ ਹੜ੍ਹ ਦੀ ਲਪੇਟ ਦੇ ਵਿੱਚ ਆਏ ਸੀ, ਉਹ ਉਹਨਾਂ ਨੂੰ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਜਾਵੇਗੀ। ਸਮਾਜ ਸੇਵੀਆਂ ਦੇ ਵੱਲੋਂ ਬਾਂਹ ਫੜੀ ਜਾ ਰਹੀ ਹੈ। ਸੋ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀਏ ਤਾਂ ਕਿ ਹੋਰ ਵੀ ਜਿਹੜੇ ਪਰਿਵਾਰ ਹੈਗੇ ਨੇ, ਪੀੜਤ ਪਰਿਵਾਰ ਹੈਗੇ ਨੇ, ਉਹਨਾਂ ਤੱਕ ਜਿਹੜੇ ਹੋਰ ਸਮਾਜ ਸੇਵੀ ਪਹੁੰਚ ਕਰਨ ਤੇ ਉਹਨਾਂ ਦਾ ਦੁੱਖ ਵੰਡਾ ਸਕਣ। ਸੋ ਤਸਵੀਰਾਂ ਨਾਲ ਬਣੇ ਰਹੋ। ਜਿਹੜੀ ਅੱਜ ਸੇਵਾ ਜਿਹੜੀ ਕੀਤੀ ਗਈ, ਨਿਸਵਾਰਥ ਸੇਵਾ ਤਿੰਨ ਹੜ੍ਹ ਪੀੜਤਾਂ ਤੱਕ ਪਹੁੰਚਦੀ ਕੀਤੀ ਗਈ ਹੈ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਕਿ ਜਿਹੜੇ ਹੋਰ ਪਰਿਵਾਰ ਹੈਗੇ ਨੇ ਉਹਨਾਂ ਤੱਕ ਸਮਾਜ ਸੇਵੀ ਪਹੁੰਚ ਕਰਨ ਤੇ ਉਹਨਾਂ ਦੀ ਵੀ ਜਿਹੜੀ ਜਲਦ ਤੋਂ ਜਲਦ ਮਦਦ ਕੀਤੀ ਜਾ ਸਕੇ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਸਾਡਾ ਫਰਜ਼ ਹੈਗਾ। ਵਾਹਿਗੁਰੂ ਅੱਗੇ ਅਰਦਾਸ ਕਰਨਾ ਕਿ ਇਹਨਾਂ ਹੜ੍ਹ ਪੀੜਤ ਲੋਕਾਂ ਦੇ ਜਲਦੀ ਹਾਲਾਤ ਸੁਧਰ ਜਾਣ। ਸੋ ਵਾਹਿਗੁਰੂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਧੰਨਵਾਦ ਜੀ।